ਜੇਕਰ ਅੱਜ ਇਨਸਾਨ, ਪਸ਼ੂ ਤੇ ਜ਼ਮੀਨ ਦੀ ਗੱਲ ਕਰੀਏ ਤੇ ਤਿੰਨਾਂ ਨੂੰ ਟੈਸਟ ਕਰਾਈਏ ਤੇ ਤਿੰਨਾਂ ਦੇ ਵਿੱਚ ਕੈਲਸ਼ੀਅਮ ਦੀ ਬਹੁਤ ਜ਼ਿਆਦਾ ਘਾਟ ਪਾਈ ਜਾ ਰਹੀ ਆ। ਦੋਸਤੋ, ਜੇਕਰ ਤੁਸੀਂ ਅਚਾਰ ਲਈ ਮੱਕਾ ਬੀਜਿਆ ਹੈ ਤਾਂ ਤੁਸੀਂ ਆਪਣੇ ਖੇਤ ਦੇ ਵਿੱਚ ਕੈਲਸ਼ੀਅਮ ਦੀ ਘਾਟ ਨੂੰ ਪੂਰੀ ਕਰਨ ਲਈ ਨਾਈਟ੍ਰੋਬੋਰ ਪੱਚੀ ਕਿਲੋ, ਇਹ ਹੋਰ ਵੀ ਕੰਪਨੀਆਂ ਦਾ ਕੈਲਸ਼ੀਅਮ ਨਾਈਟ੍ਰੇਟ ਆਉਂਦਾ ਹੈ, ਇਹ ਤੁਸੀਂ ਲੈ ਕੇ ਪਾ ਸਕਦੇ ਹੋ। ਪੱਚੀ ਕਿਲੋ ਕਿੱਲੇ 'ਚ ਪਾਉਣਾ ਹੈ। ਜੇਕਰ ਤੁਸੀਂ ਪਾਓਗੇ ਤੇ ਤੁਹਾਡੀ ਫਸਲ, ਤੁਹਾਡੇ ਖੇਤ ਅੰਦਰ ਕੈਲਸ਼ੀਅਮ ਦੀ ਘਾਟ, ਪਸ਼ੂ ਅੰਦਰ, ਤੇ ਉਹ ਦੁੱਧ ਤੁਸੀਂ ਪੀਓਗੇ ਜਿਸ ਨੂੰ ਅਚਾਰ ਪਸ਼ੂ ਨੂੰ ਪਾਓਗੇ ਤੇ ਤੁਹਾਡੇ ਅੰਦਰ ਵੀ ਕੈਲਸ਼ੀਅਮ ਦੀ ਜਿਹੜੀ ਘਾਟ ਆ ਉਹਦੀ ਪੂਰਤੀ ਹੋ ਸਕਦੀ ਆ। ਜੇਕਰ ਤੁਸੀਂ ਇਹ ਨਹੀਂ ਪਾਉਣਾ ਤਾਂ ਤੁਸੀਂ ਜਿਹੜੀ ਰਾਜਸਥਾਨ ਦੀ ਜਿਪਸਮ ਆਉਂਦੀ ਆ, ਛੇ ਤੋਂ ਅੱਠ ਕੁਇੰਟਲ ਇੱਕ ਕਿੱਲੇ ਵਿੱਚ ਜ਼ਰੂਰ ਪਾਓ। ਜੇਕਰ ਤੁਹਾਡੇ ਖੇਤ ਦੇ ਵਿੱਚ ਮੱਕੀ ਤੁਸੀਂ ਬੀਜ ਲਈ ਆ ਤੇ ਪੀਐਚ ਲੈਵਲ ਹਾਈ ਆ ਤੇ ਡਾਇਆ ਤੁਸੀਂ ਪਝੱਤਰ ਕਿਲੋ ਪਾਤੀ ਆ, ਪਰ ਬੂਟੇ ਦੇ ਮੁੱਢ ਜਾਮ ਨਹੀਂ ਹੁੰਦੇ ਆ, ਤਾਂ ਉਸ ਦਾ ਇੱਕ ਹੱਲ ਆ ਕਿ ਤੁਸੀਂ ਇਸ ਨੂੰ ਪਹਿਲੇ ਪਾਣੀ ਤੇ ਫੋਸਟਰ ਚਾਰ ਕਿਲੋ ਪੀਐਸਬੀ, ਇਹ ਹੋਰ ਵੀ ਕੰਪਨੀਆਂ ਦਾ ਆਉਂਦਾ, ਜੇਕਰ ਉਹ ਮਿਲੇ ਤਾਂ ਉਹ ਪਾ ਲਿਓ, ਜੇ ਉਹ ਨਾ ਮਿਲੇ ਤਾਂ ਇਹ ਫੋਸਟਰ ਨਾਂ ਤੇ ਬ੍ਰਾਂਡ ਆਉਂਦਾ, ਇਸ ਨੂੰ ਤੁਸੀਂ ਚਾਰ ਕਿਲੋ ਜ਼ਰੂਰ ਪਾਉਣਾ ਹੈ। ਜੇਕਰ ਪੀਐਚ ਲੈਵਲ ਹਾਈ ਆ ਤੇ ਪੀਐਚ ਲੈਵਲ ਹਾਈ ਹੋਣ ਦੇ ਕਾਰਨ ਜਿਹੜੀ ਆਪਣੀ ਡਾਇਆ ਹੈ ਜਾਂ ਪੋਟਾਸ਼ ਆ ਪ੍ਰੋਪਰ ਬੂਟੇ ਨੂੰ ਨਹੀਂ ਮਿਲਦੀ, ਤਾਂ ਇਹ ਵਾਟਰ ਸੋਲਿਊਬਲ ਫਾਰਮ 'ਚ ਆ ਯਾਰਾ ਮਿਲਾ, ਇਹ ਪੱਚੀ ਕਿਲੋ ਕਿੱਲੇ ਦਾ ਪੈਣਾ। ਇਸ ਨੂੰ ਤੁਸੀਂ ਪਾਣੀ ਤੇ ਪਾ ਸਕਦੇ ਹੋ। ਜੇਕਰ ਵਧੀਆ ਰਿਜ਼ਲਟ ਲੈਣਾ ਹੈ ਤੁਸੀਂ ਤੇ ਇਹ ਖੁਰਾਕਾਂ ਨੂੰ ਤੁਸੀਂ ਆਪਣੇ ਖੇਤ ਵਿੱਚ ਪਾ ਕੇ ਵਧੀਆ ਰਿਜ਼ਲਟ ਲੈ ਸਕਦੇ ਹੋ। ਤੇ ਮੱਕੀ ਦਾ ਬੀਜ ਤੁਸੀਂ ਵਾਜਬ ਰੇਟ ਦਾ ਲਿਓ, ਕਿਉਂਕਿ ਮਹਿੰਗੇ ਬੀਜ ਲੈਣ ਦੀ ਕੋਈ ਲੋੜ ਨਹੀਂ। ਜੇਕਰ ਗਰਮੀ ਪੈ ਗਈ, ਭਲਾ ਤੁਸੀਂ ਛੇ ਸੌ ਰੁਪਏ ਵਾਲਾ ਕਿਲੋ ਬੀਜ ਪਾਇਆ ਤੇ ਭਲਾ ਤੁਸੀਂ ਢਾਈ ਸੌ ਰੁਪਏ ਵਾਲਾ ਕਿਲੋ ਪਾਇਆ, ਦਾਣਾ ਇੱਕੋ ਜਿਹਾ ਪੈਣਾ। ਇਸ ਕਰਕੇ ਖਰਚੇ ਨੂੰ ਵੀ ਬਚਾਓ ਤੇ ਜਿਹੜੀ ਖੁਰਾਕ ਦੀ ਲੋੜ ਆ ਉਹ ਖੁਰਾਕ ਤੁਸੀਂ ਆਪਣੇ ਖੇਤ ਵਿੱਚ ਜ਼ਰੂਰ ਪਾਓ। ਧੰਨਵਾਦ।